ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਇਹ ਕਮੀਜ਼ ਆਪਾਂ ਜਿਨ੍ਹਾਂ ਦਾ ਗਲਾ ਮਤਲਬ ਕਿ ਪਿੱਛੇ ਨੂੰ ਜਾਂਦਾ ਅੱਗੇ ਵਾਲਾ, ਠੀਕ ਹੈ ਜੀ, ਆਪਾਂ ਉਸ ਬੇਸ ਤੇ ਕਟਾਈ ਕਰਨੀ ਹੈ, ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਜਿਹੜੀ ਚੌੜਾਈ ਵਾਲੀ ਸਾਈਡ ਹੁੰਦੀ ਹੈ, ਠੀਕ ਹੈ ਜੀ, ਉੱਥੋਂ ਆਪਾਂ ਜਿਹੜਾ ਜਿੰਨਾ ਆਪਣਾ ਘੇਰਾ ਆਪਾਂ ਤਿਆਰ ਕਰਨਾ, ਜਿਵੇਂ ਮੈਂ 24 ਇੰਚ ਘੇਰਾ ਤਿਆਰ ਕਰਨਾ, ਠੀਕ ਹੈ ਜੀ, ਆਪਾਂ ਉਹਦੇ ਵਿੱਚ 4 ਇੰਚ ਵੱਧ ਰੱਖ ਕੇ ਆਪਾਂ 28 ਇੰਚ ਘੇਰੇ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਇਹ ਮੇਰੇ ਕੋਲ 2.5 ਮੀਟਰ ਕੱਪੜਾ ਆ ਕਮੀਜ਼ ਦਾ ਇਕੱਲੇ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੰਨੀ ਵਾਲੀ ਸਾਈਡ ਤੋਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਲੰਬਾਈ ਆਪਾਂ ਰੱਖਣੀ ਹੈ 3 ਇੰਚ ਵੱਧ, ਜਿਵੇਂ 41 ਇੰਚ ਲੰਬਾਈ ਮੈਂ ਤਿਆਰ ਕਰਨੀ ਹੈ, ਮੈਂ ਰੱਖੀ ਹੈ ਇਹ 44 ਇੰਚ, ਠੀਕ ਹੈ ਜੀ, 42, 43 ਔਰ 44, ਠੀਕ ਹੈ ਜੀ। ਇਹ ਨਿਸ਼ਾਨ ਲਗਾ ਕੇ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਜਿਹੜਾ ਆਪਾਂ ਡਬਲ ਕਰ ਲੈਣਾ, ਠੀਕ ਹੈ ਜੀ। ਡਬਲ ਕਰ ਲੈਣਾ ਆਪਾਂ, ਘੇਰੇ ਦਾ ਨਿਸ਼ਾਨ ਆਪਾਂ ਲਗਾਇਆ ਹੋਇਆ ਹੈ, ਠੀਕ ਹੈ ਜੀ। ਉਸੇ ਤਰ੍ਹਾਂ ਆਪਾਂ ਨੇ ਲੰਬਾਈ ਦਾ ਨਿਸ਼ਾਨ ਲਗਾਇਆ ਹੋਇਆ ਜਿਹੜਾ ਆਪਾਂ ਉਹਨੂੰ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਡਬਲ ਕੱਪੜੇ ਕਰਕੇ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਬਚੂਗਾ ਆਪਾਂ ਉਹਨੂੰ ਉਤਾਰ ਦਾਂਗੇ, ਠੀਕ ਹੈ ਜੀ। ਦੇਖੋ ਨਿਸ਼ਾਨ ਲਗਾ ਲਿਆ, ਆਹ ਦੇਖੋ ਆਪਾਂ ਸਾਈਡ ਤੋਂ ਕੱਪੜੇ ਨੂੰ ਇਸ ਤਰ੍ਹਾਂ ਉਤਾਰ ਦੇਣਾ, ਠੀਕ ਹੈ ਜੀ। ਫਿਰ ਆਪਾਂ ਇਹ ਕੱਪੜੇ ਨੂੰ ਡਬਲ ਕਰ ਲੈਣਾ, ਠੀਕ ਹੈ ਜੀ। ਕੱਪੜਾ ਆਪਣੇ ਕੋਲ 4 ਫੋਲਡ ਹੋ ਗਿਆ। ਇਹ ਦੋਨੋਂ ਪੱਲੇ ਆਪਾਂ ਖੋਲ ਕੇ ਅਲੱਗ-ਅਲੱਗ ਆਪਾਂ ਜੋੜ ਕੇ ਰੱਖ ਲਏ ਇਸ ਤਰ੍ਹਾਂ, ਠੀਕ ਹੈ ਜੀ। ਇਹ ਆਪਣੇ ਕੋਲ ਹੁਣ 4 ਮਤਲਬ ਤਹਿਾਂ ਹੋ ਗਏ ਕੱਪੜੇ ਦੀਆਂ, ਠੀਕ ਹੈ ਜੀ। ਦੋਨੋਂ ਪੱਲੇ ਆਪਾਂ ਫੋਲਡ ਕਰਕੇ ਰੱਖ ਲਏ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ, ਆਪਾਂ ਦੇਖਣਾ ਵੀ ਆਪਣਾ ਗਲਾ ਕਿੰਨਾ ਹੈ, ਠੀਕ ਹੈ ਜੀ। ਗਲਾ ਆਪਾਂ ਰੱਖਣਾ ਹੈ 8 ਇੰਚ, ਆਪਾਂ ਜਿਹੜਾ ਬੈਕ ਵਾਲਾ ਗਲਾ ਹੈ ਉਹ ਤਿਆਰ ਕਰਨਾ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਕਟਾਈ ਕਰਾਂਗੇ। ਆਪਾਂ ਇਹਦੇ ਲਈ ਤੀਰਾ ਰੱਖਾਂਗੇ 6.5 ਇੰਚ, ਠੀਕ ਹੈ ਜੀ। 6.5 ਇੰਚ ਆਪਾਂ ਤੀਰਾ ਰੱਖਾਂਗੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਮੋਢੇ ਦਾ ਨਿਸ਼ਾਨ, ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਮੋਢੇ ਦਾ ਨਿਸ਼ਾਨ ਪਹਿਲਾਂ ਆਪਾਂ ਲਗਾਵਾਂਗੇ 7.5, ਠੀਕ ਹੈ ਜੀ। ਆਪਾਂ ਇਹਦੀ ਜਿਹੜੀ ਛਾਤੀ ਉਹ 23 ਇੰਚ ਆ, ਠੀਕ ਹੈ ਜੀ। ਕਮਰ 21 ਇੰਚ ਆ ਔਰ ਹਿੱਪ 24 ਇੰਚ। ਆਪਾਂ ਉਸ ਬੇਸ 'ਤੇ ਇਹਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਪਹਿਲਾਂ ਆਪਾਂ ਰੱਖਿਆ ਮੋਢੇ ਨੂੰ 7.5 ਇੰਚ, ਠੀਕ ਹੈ ਜੀ। ਪਹਿਲਾਂ ਆਪਾਂ ਇਹ ਨਿਸ਼ਾਨ ਜਿਹੜਾ ਹੈ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਹ ਨਿਸ਼ਾਨ ਸਿੱਧਾ ਕਰਨ ਤੋਂ ਬਾਅਦ ਆਪਾਂ ਨੇ ਜਿਹੜਾ ਇਹ ਮਤਲਬ ਕਿ 7.5 ਰੱਖਿਆ, ਆਪਾਂ ਅੱਧਾ ਇੰਚ ਉੱਪਰ ਜਿਹੜਾ ਇਹਨੂੰ ਘਟਾ ਦੇਣਾ ਅੱਗੇ ਵਾਲੇ ਪੱਲੇ ਨੂੰ, ਠੀਕ ਹੈ ਜੀ। ਸਿਰਫ ਅੱਗੇ ਵਾਲੇ ਪੱਲੇ ਨੂੰ ਆਪਾਂ ਨੇ ਅੱਧਾ ਇੰਚ ਘੱਟ ਕਰ ਦੇਣਾ ਹੈ, ਠੀਕ ਹੈ ਜੀ। ਜਿਹੜਾ ਆਪਣਾ ਅੱਧਾ ਇੰਚ ਘੱਟ ਹੋਣਾ, ਆਪਣਾ ਪਿੱਛੇ ਵਾਲਾ ਜਿਹੜਾ ਆ ਅੱਧਾ ਇੰਚ ਆਪਣਾ ਉਹ ਵੱਧ ਜਾਣਾ ਆ, ਠੀਕ ਹੈ ਜੀ। ਜਿਹੜਾ ਬੈਕ ਵਾਲਾ ਪੱਲਾ ਆ ਉਹਨੂੰ ਆਪਾਂ ਅੱਧਾ ਇੰਚ ਵੱਧ ਰੱਖਾਂਗੇ, ਅੱਗੇ ਵਾਲੇ ਪੱਲੇ ਨੂੰ ਆਪਾਂ ਅੱਧਾ ਇੰਚ ਘੱਟ ਰੱਖਾਂਗੇ, ਠੀਕ ਹੈ ਜੀ। ਜਿਵੇਂ ਅੱਗੇ ਵਾਲਾ ਆਪਣਾ ਹੋ ਗਿਆ 7 ਇੰਚ ਔਰ ਪਿੱਛੇ ਵਾਲਾ ਆਪਣਾ ਹੋ ਜਾਊਗਾ 7.5 ਇੰਚ, ਠੀਕ ਹੈ ਜੀ।
ਆਹ ਦੇਖੋ, ਠੀਕ ਹੈ ਜੀ। ਹੁਣ ਆਪਾਂ ਅੱਧਾ ਇੰਚ ਵਧਾ ਕੇ ਉਹਦੀ ਜਿਹੜੀ ਨਿਸ਼ਾਨ ਲਗਾ ਕੇ ਆਪਾਂ ਨੂੰ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਜਦੋਂ ਆਪਾਂ ਇਹ ਮਤਲਬ ਕਾਟ ਪਾਉਂਦੇ ਹਾਂ, ਆਪਣਾ ਗਲਾ ਪਿੱਛੇ ਨੂੰ ਨਾ ਜਾਵੇ, ਇਹਦੇ ਵਿੱਚ ਆਪਾਂ ਫਿਰ ਮੋਢੇ ਦੀ ਕਾਟ ਨਹੀਂ ਪਾਉਂਦੇ ਹੈਗੇ, ਠੀਕ ਹੈ ਜੀ। ਉਹਨੂੰ ਬਿਲਕੁਲ ਆਪਾਂ ਸਿੱਧਾ ਰੱਖਦੇ ਇਸੇ ਤਰ੍ਹਾਂ। ਆਹ ਦੇਖੋ, ਹੁਣ ਅੱਗੇ ਵਾਲਾ ਆਪਣਾ ਹੋ ਗਿਆ 7 ਇੰਚ, ਠੀਕ ਹੈ ਜੀ। ਪਿੱਛੇ ਵਾਲਾ ਆਪਾਂ ਕਰਾਂਗੇ 7.5 ਇੰਚ, ਠੀਕ ਹੈ ਜੀ। ਆਹ ਦੇਖੋ, 7.5 ਆਪਾਂ ਰੱਖ ਕੇ ਜਿਹੜਾ ਆਪਣਾ ਵੱਧ ਕੱਪੜਾ ਉਹਨੂੰ ਆਪਾਂ ਉਤਾਰ ਦਾਂਗੇ, ਠੀਕ ਹੈ ਜੀ, ਬੈਕ ਵਾਲੇ ਪੱਲੇ ਤੋਂ। ਇਹਦੇ ਨਾਲ ਕੀ ਆਪਣਾ ਗਲਾ ਜਿਹੜਾ ਹੈ ਬਿਲਕੁਲ ਵੀ ਕਦੇ ਪਿੱਛੇ ਨੂੰ ਜਾਊਗਾ ਨਹੀਂ ਅੱਗੇ ਵਾਲਾ ਗਲਾ, ਠੀਕ ਹੈ ਜੀ। ਸਿਰਫ ਆਪਾਂ ਅੱਧਾ ਇੰਚ ਹੀ ਵਧਾਉਣਾ ਉਹਨੂੰ। ਲਓ ਜੀ, ਠੀਕ ਹੈ ਜੀ। ਲੰਬਾਈ ਆਪਣੀ ਉਸੇ ਤਰ੍ਹਾਂ ਪੂਰੀ ਆ, ਠੀਕ ਹੈ ਜੀ। ਹਾਂਜੀ, ਲੰਬਾਈ ਆਪਣੀ 44 ਇੰਚ ਪੂਰੀ ਆ। ਆਪਾਂ ਸਿਰਫ ਇਹਦਾ ਅੱਧਾ ਇੰਚ ਦਾ ਆਪਾਂ ਜਿਹੜਾ ਬੈਕ ਵਾਲੇ ਪੱਲੇ ਦਾ ਉਹਨੂੰ ਵਧਾ ਕੇ ਰੱਖਤਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਮੋਢੇ ਦੀ ਕਾਟ ਲਾਵਾਂਗੇ। ਇੱਥੋਂ ਆਪਣਾ ਹੈਗਾ 23 ਇੰਚ ਛਾਤੀ ਦਾ ਨਿਸ਼ਾਨ, ਠੀਕ ਹੈ ਜੀ। ਇੱਥੋਂ ਆਪਣਾ ਆ ਗਿਆ 11.5, ਆਪਾਂ ਇਹ 'ਚ ਪਲੇਟਾਂ ਪਾਉਣੀਆਂ ਨੇ। ਆਹ ਦੇਖੋ, 23 ਇੰਚ, 23 ਦਾ ਹਾਫ ਹੋ ਗਿਆ ਆਪਣੇ ਕੋਲ ਇਹ 11.5 ਇੰਚ, ਠੀਕ ਹੈ ਜੀ। 11.5 ਤੋਂ ਆਪਾਂ ਨੇ ਅੱਧਾ ਇੰਚ ਵਧਾ ਕੇ ਲਾਵਾਂਗੇ, ਕਿਉਂਕਿ ਆਪਾਂ ਪਲੇਟ ਪਾਉਣੀ ਇਹਦੇ ਵਿੱਚ। ਆਪਾਂ ਲਾਵਾਂਗੇ 12 ਇੰਚ ਦਾ ਨਿਸ਼ਾਨ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਜਿਹੜੀ ਇਹਦੀ ਗੁਲਾਈ ਪਾਉਣੀ ਆ ਉਹ 2 ਤੋਂ ਉੱਪਰ ਪਾਵਾਂਗੇ, 2-2.5 ਇੰਚ, ਕਿਉਂਕਿ ਇਹ ਹੈਵੀ ਸਾਈਜ਼ ਆ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਜਿਹੜਾ ਛਾਤੀ ਦੇ ਨਿਸ਼ਾਨ ਨੇ ਉਹਨੂੰ ਬੈਕ ਵਾਲੀ ਕਾਟ ਦਾ ਨਿਸ਼ਾਨ ਮਿਲਾ ਦਾਂਗੇ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਆ ਗਿਆ ਆਪਣਾ ਫਰੰਟ, ਜਿਹੜਾ ਆਪਾਂ ਜਿਹਨੂੰ ਆਪਾਂ ਸਾਹਮਣਾ ਕਹਿੰਦੇ ਹਾਂ, ਮਤਲਬ ਆਪਣੀ ਜਿਹੜੀ ਅੱਗੇ ਵਾਲੀ ਕਾਟ ਹੁੰਦੀ ਹੈ, ਠੀਕ ਹੈ ਜੀ। ਉਹ ਤੁਸੀਂ ਕਮੀਜ਼ ਤੋਂ ਨਾਪ ਲੈਣੀ ਹੈ ਵੀ ਕਿੰਨੀ ਹੈ, ਠੀਕ ਹੈ ਜੀ। ਜਿਵੇਂ ਹੁਣ ਇਹ ਮੇਰੀ 14 ਇੰਚ ਤਿਆਰ ਹੈ, ਮੈਂ ਇਹ 7.5 ਰੱਖ ਲਈ, ਠੀਕ ਹੈ ਜੀ। 15 ਇੰਚ ਹੋ ਗਈ, ਠੀਕ ਹੈ ਜੀ। 1.25 ਇੰਚ 'ਤੇ ਜਿਹੜੀ ਮੇਰਾ ਇਹ ਨਿਸ਼ਾਨ ਅੱਗੇ ਵਾਲਾ ਨਿਸ਼ਾਨ ਜਿਹੜਾ ਉਹ ਆਉਂਦਾ ਆ, ਠੀਕ ਹੈ ਜੀ। ਆਪਾਂ ਉਹਦੀ ਕਾਟ ਪਾਵਾਂਗੇ ਫਰੰਟ ਦੀ ਇਹ ਵਾਲੀ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਆ ਗਿਆ ਆਪਣੀ ਪਲੇਟਾਂ ਦਾ ਨਿਸ਼ਾਨ। ਪਲੇਟ ਆਪਾਂ ਤਿਆਰ, ਪਹਿਲਾਂ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਕਮਰ ਆਪਣੀ ਆਊਗੀ 15 ਇੰਚ 'ਤੇ, ਠੀਕ ਹੈ। ਹਾਂਜੀ, ਉਸ ਤੋਂ ਬਾਅਦ ਆਪਾਂ ਇੱਥੋਂ ਮੋਢੇ ਤੋਂ ਆਪਾਂ ਰੱਖ ਕੇ ਦੇਖ ਲੈਣਾ ਵੀ ਆਪਣੇ ਸਾਈਡ ਸਿਲਾਈ ਆਪਾਂ ਕਿੰਨੀ ਤਿਆਰ ਕਰਨੀ ਹੈ। ਇਹ ਆਪਾਂ ਤਿਆਰ ਕਰਨੀ ਹੈ 15 ਇੰਚ, ਠੀਕ ਹੈ ਜੀ। ਆਪਾਂ 1 ਇੰਚ ਵੱਧ ਲੈ ਲਈ, 16 ਇੰਚ, ਕਿਉਂਕਿ ਪਲੇਟ 'ਚ ਵੀ ਆਉਣਾ ਔਰ ਸਿਲਾਈ 'ਚ ਵੀ ਆਉਣਾ ਆਪਣੇ ਮੋਢੇ ਵਾਲੀ 'ਚ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇੱਧਰ ਨਿਸ਼ਾਨ ਲਗਾ ਲਾਂਗੇ।
ਹਾਂਜੀ, 15 ਇੰਚ ਤੇ ਆਪਣਾ ਕਮਰ ਦਾ ਨਿਸ਼ਾਨ ਲਗਾ ਕੇ ਆਪਾਂ ਪਹਿਲਾਂ ਇਹ ਨਿਸ਼ਾਨ ਸਿੱਧੇ ਕਰ ਲਾਂਗੇ, ਠੀਕ ਹੈ ਜੀ। ਇਹ ਆ ਗਿਆ ਆਪਣਾ ਹਿੱਪ ਦਾ ਨਿਸ਼ਾਨ। ਹਾਂਜੀ, ਉਸ ਤੋਂ ਬਾਅਦ ਆ ਗਿਆ ਆਪਣਾ ਜਿਹੜਾ ਆਪਾਂ ਅੱਪਰ ਬ੍ਰੈਸਟ ਦਾ ਨਿਸ਼ਾਨ ਲਗਾਉਂਦੇ ਹੁੰਦੇ ਹਾਂ, ਠੀਕ ਹੈ ਜੀ, ਛਾਤੀ ਦਾ 3 ਇੰਚ ਉੱਪਰ ਨੀਚੇ, ਠੀਕ ਹੈ ਜੀ। ਇਹ ਆਪਾਂ ਲਾਵਾਂਗੇ ਅੱਧਾ ਇੰਚ ਵਧਾ ਕੇ, ਜਿਵੇਂ ਆਪਣੇ 11.5 ਤਿਆਰ ਆ, ਠੀਕ ਹੈ ਜੀ, 23 ਇੰਚ ਛਾਤੀ ਆ, ਆਪਾਂ 24 ਇੰਚ ਦੇ ਹਿਸਾਬ ਨਾਲ 12 ਇੰਚ ਤੇ ਲਗਾ ਲਿਆ। ਕਮਰ ਆਪਣੀ ਹੈਗੀ 21 ਇੰਚ, ਠੀਕ ਹੈ ਜੀ। ਇਹਨੂੰ ਆਪਾਂ ਲਾਵਾਂਗੇ 11 ਇੰਚ ਤੋਂ, ਠੀਕ ਹੈ ਜੀ, ਕਿਉਂਕਿ ਆਪਾਂ ਪਲੇਟਾਂ ਪਾਉਣੀਆਂ ਨੇ। ਹਾਂਜੀ, ਹਿੱਪ ਦਾ ਨਿਸ਼ਾਨ ਆਪਣਾ ਜਿੰਨਾ ਹੈਗਾ ਆਪਾਂ ਉਨਾ ਹੀ ਲਾਵਾਂਗੇ, ਠੀਕ ਹੈ ਜੀ, 24 ਇੰਚ ਦੇ ਹਿਸਾਬ ਨਾਲ 12 ਇੰਚ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਪਲੇਟ ਦਾ ਨਿਸ਼ਾਨ, ਠੀਕ ਹੈ ਜੀ। ਪਲੇਟ ਆਪਾਂ ਜਿਹੜੀ ਆਪਾਂ 12.5 ਤੇ ਆਪਾਂ ਨਿਸ਼ਾਨ ਲਗਾਉਣਾ ਪਲੇਟ ਦਾ, ਕਿਉਂਕਿ ਆਪਾਂ ਅੱਗੇ ਵਾਲਾ ਪੱਲਾ ਜਿਹੜਾ ਆ ਉਹ ਆਪਣਾ ਮਤਲਬ ਆਪਾਂ ਨੇ ਜਿਹੜਾ ਥੱਲੇ ਕੀਤਾ ਆ ਨੀਚੇ ਆਪਣਾ ਆ ਜਾਊਗਾ, ਔਰ ਬੈਕ ਵਾਲਾ ਆਪਾਂ ਉੱਚਾ ਕੀਤਾ ਆ, ਠੀਕ ਹੈ ਜੀ, ਪਿੱਛੇ ਵਾਲਾ ਆਪਾਂ ਵਧਾ ਕੇ ਲਗਾਇਆ। ਇਹ ਪਲੇਟ ਥੋੜ੍ਹੀ ਜਿਹੀ ਫਿਰ ਆਪਾਂ ਨੂੰ ਜਿਹੜੀ ਆ ਉੱਚੀ ਚੱਕ ਕੇ ਲਗਾਉਣੀ ਪੈਂਦੀ ਹੈ, ਠੀਕ ਹੈ ਜੀ। ਆਪਾਂ ਇਹ ਲਾਵਾਂਗੇ 12.5 ਇੰਚ ਤੇ ਨਿਸ਼ਾਨ ਲਗਾਇਆ ਆ, ਠੀਕ ਹੈ ਜੀ। 3.75 ਇੰਚ ਆਪਾਂ ਇਹਦਾ ਜਿਹੜਾ ਸੈਂਟਰ ਪਲੇਟਾਂ ਦਾ ਫਰਕ ਰੱਖਿਆ, ਠੀਕ ਹੈ ਜੀ। ਵਿੱਚ 7 ਇੰਚ ਦੀ ਆਪਾਂ ਪਲੇਟ ਪਾਵਾਂਗੇ ਇਹ, ਠੀਕ ਹੈ ਜੀ। ਇਹ ਪਲੇਟਾਂ ਆਪਾਂ ਪਹਿਲਾਂ ਸਿੱਧੀਆਂ ਮਿਲਾ ਦਾਂਗੇ ਇਸ ਤਰ੍ਹਾਂ ਜਿਹੜੀ ਆਪਾਂ ਲਗਾਈ ਆ। ਹਾਂਜੀ, ਉਸ ਤੋਂ ਬਾਅਦ ਆਪਣੀ ਮੋਢੇ ਵਾਲੀ ਪਲੇਟ ਆਊਗੀ, ਠੀਕ ਹੈ ਜੀ। ਇਹ ਸਾਈਜ਼ ਦੇ ਹਿਸਾਬ ਨਾਲ ਜਿਹੜੀ ਆਪਣੀ ਥੋੜ੍ਹੀ ਜਿਹੀ ਸਾਈਡ ਤੋਂ ਜਾਊਗੀ, ਠੀਕ ਹੈ ਜੀ। ਇਹ ਆਪਾਂ ਫਰਕ ਰੱਖਿਆ ਹੈ 2 ਇੰਚ, ਠੀਕ ਹੈ ਜੀ। ਦੋਨੋਂ ਪਲੇਟਾਂ ਦਾ ਸੇਮ ਟੂ ਸੇਮ ਫਰਕ 2-2 ਇੰਚ ਦਾ ਰੱਖਣਾ ਆਪਾਂ ਨੇ, ਠੀਕ ਹੈ ਜੀ। ਹਾਂਜੀ, ਜਿਹੜਾ ਆਪਣਾ ਕਮਰ ਦਾ ਨਿਸ਼ਾਨ ਆ ਇਹ ਆਪਾਂ ਉਹਦੇ ਨਾਲ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਇਹ ਆਪਣੀ ਫਿਟਿੰਗ ਤੋਂ 1 ਇੰਚ ਥੋੜ੍ਹੀ ਜਿਹੀ ਉੱਚੀ ਰੱਖੂਗੀ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਜਿਹੜੀ ਮੋਢੇ ਵਾਲੀ ਪਲੇਟ ਆ ਉਹਨੂੰ ਮਿਲਾ ਦਾਂਗੇ। ਲਓ ਜੀ। ਹਾਂਜੀ, ਹੁਣ ਇਹ ਨਿਸ਼ਾਨ ਆਪਾਂ ਮਿਲਾ ਦਾਂਗੇ ਇਸ ਤਰ੍ਹਾਂ। ਪਹਿਲਾਂ ਅੱਪਰ ਬ੍ਰੈਸਟ ਦੇ ਨਿਸ਼ਾਨ ਨਾਲ ਛਾਤੀ ਦਾ ਨਿਸ਼ਾਨ, ਠੀਕ ਹੈ ਜੀ। ਫਿਰ ਅੱਪਰ ਬ੍ਰੈਸਟ ਦੇ ਨਿਸ਼ਾਨ ਨਾਲ ਕਮਰ ਦਾ ਨਿਸ਼ਾਨ, ਕਮਰ ਦੇ ਨਿਸ਼ਾਨ ਨਾਲ ਹਿੱਪ ਦਾ ਨਿਸ਼ਾਨ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਆਪਣਾ ਘੇਰਾ ਆ ਗਿਆ, ਠੀਕ ਹੈ ਜੀ। ਘੇਰਾ ਜਿਹੜਾ ਹੈ ਆਪਾਂ ਨੇ ਇਹ ਆਪਾਂ ਨੇ 23 ਇੰਚ, ਮਤਲਬ ਕਿ ਜਿਵੇਂ ਆਪਣੀ ਹਿੱਪ 24 ਇੰਚ ਆ, ਠੀਕ ਹੈ ਜੀ, ਆਪਾਂ ਨੇ 1 ਇੰਚ ਘਟਾ ਕੇ ਆਪਾਂ ਰੱਖਣਾ ਇਹਨੂੰ 23 ਇੰਚ, ਠੀਕ ਹੈ ਜੀ। ਘੇਰਾ ਆਪਾਂ 1 ਇੰਚ ਘੱਟ ਰੱਖਾਂਗੇ ਜਦੋਂ ਆਪਾਂ ਇਹਨੂੰ ਤਰਪਾਈ ਕਰਾਂਗੇ, ਠੀਕ ਹੈ ਜੀ। ਇਹ ਆਪਣਾ ਆ ਗਿਆ ਘੇਰੇ ਦਾ ਨਿਸ਼ਾਨ।
ਹਾਂਜੀ, ਇੱਥੋਂ ਆਪਾਂ ਵੱਧ ਰੱਖ ਲਾਂਗੇ, ਜਿਹੜਾ ਆਪਾਂ ਤਿਆਰ ਨਾਪ ਤੋਂ 2-2 ਇੰਚ ਆਪਾਂ ਇਹਨੂੰ ਵੱਧ ਰੱਖਾਂਗੇ, ਠੀਕ ਹੈ ਜੀ, ਜਿਹੜਾ ਆਪਣਾ ਵਿੱਚ ਮਾਰਜਨ ਆ ਜਾਊਗਾ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਇਹ ਦੋਨੋਂ ਪਹਿਲੇ ਪੱਲੇ ਆਪਾਂ ਨੇ ਇਕੱਠੇ ਕੱਟ ਦੇਣੇ, ਉਸ ਤੋਂ ਬਾਅਦ ਆਪਾਂ ਅੱਗੇ ਵਾਲੇ ਪੱਲੇ ਜਿਹੜੇ ਆਪਾਂ ਦੋ ਚੱਕ ਕੇ ਆਪਾਂ ਬਾਅਦ ਚੋਂ ਕਟਿੰਗ ਕਰਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਉੱਪਰ ਵਾਲੇ ਦੋ ਪੱਲੇ ਚੱਕ ਲੈਣੇ, ਉਹ ਆਪਣੇ ਫਰੰਟ ਵਾਲਾ ਪੱਲਾ ਹੋਊਗਾ, ਠੀਕ ਹੈ ਜੀ। ਆਪਾਂ ਨੀਚੋਂ ਜਿਹੜੀ ਆਪਣੀ ਬਾਅਦ ਘਾਟਾ ਪਹਿਲਾਂ ਆਪਾਂ ਉਹਨੂੰ ਬਰਾਬਰ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਆਪਣਾ ਨਿਸ਼ਾਨ ਲੱਗਿਆ ਇਹ ਆਪਣਾ ਚਾਕ ਫੋਲਡਿੰਗ ਦਾ ਹੋ ਜਾਊਗਾ, ਠੀਕ ਹੈ ਜੀ। ਸਾਈਡ ਤੋਂ ਆਪਾਂ ਜਿਹੜਾ ਐਕਸਟਰਾ ਕੱਪੜਾ ਆਪਾਂ ਉਹਨੂੰ ਕੱਟ ਦਾਂਗੇ। ਇਸ ਤਰ੍ਹਾਂ ਕੀ ਆਪਣਾ ਕਮੀਜ਼ ਬਿਲਕੁਲ ਵੀ ਜਿਹੜਾ ਆਪਣਾ ਪਿੱਛੇ ਨੂੰ ਨਹੀਂ ਜਾਊਗਾ, ਠੀਕ ਹੈ ਜੀ। ਜਿਵੇਂ ਜਿਵੇਂ ਆਪਾਂ ਕੱਟ ਲਗਾਵਾਂਗੇ ਉਸੇ ਤਰ੍ਹਾਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਉਣੇ ਹੁੰਦੇ ਆ, ਠੀਕ ਹੈ ਜੀ। ਹੁਣ ਆਪਾਂ ਦੋ ਪੱਲੇ ਚੱਕ ਕੇ ਉੱਪਰ ਵਾਲੇ, ਠੀਕ ਹੈ ਜੀ, ਆਹ ਦੇਖੋ ਅਲੱਗ-ਅਲੱਗ ਆਪਾਂ ਰੱਖੇ ਹੋਏ ਨੇ ਪੱਲੇ ਇਹ। ਹਾਂਜੀ, ਹੁਣ ਆਪਾਂ ਜਿਹੜੀ ਆਪਣੀ ਫਰੰਟ ਵਾਲੀ ਕਾਟ ਆਪਾਂ ਉਹ ਪਾ ਦਾਂਗੇ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਜਿਹੜੇ ਬਾਕੀ ਆਪਣੇ ਅੰਦਰ ਵਾਲੇ ਉਹ ਵੀ ਦੱਸਾਂਗੇ, ਠੀਕ ਹੈ ਜੀ। ਆਪਾਂ ਸੂਈ ਨਾਲ ਇਸ ਤਰ੍ਹਾਂ ਲਗਾ ਲੈਣੇ ਆ, ਸੂਈ 'ਚ ਇੱਦਾਂ ਧਾਗਾ ਪਾ ਕੇ, ਠੀਕ ਹੈ ਜੀ। ਸਾਰੇ ਨਿਸ਼ਾਨ ਜਿਹੜੇ ਆਪਣੇ ਸੌਖੇ ਤਰੀਕੇ ਨਾਲ ਲੱਗ ਜਾਂਦੇ ਆ ਇੱਦਾਂ, ਆਹ ਦੇਖੋ, ਠੀਕ ਹੈ ਜੀ। ਇੱਕ ਵਾਰੀ ਧਾਗਾ ਪਾ ਕੇ ਆਪਾਂ ਸਾਰੇ ਨਿਸ਼ਾਨਾਂ ਦੇ ਵਿੱਚ ਇਸ ਤਰ੍ਹਾਂ ਨਿਸ਼ਾਨੀ ਲਗਾ ਦੇਣੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਆਪਾਂ ਨੀਚੇ ਵਾਲੇ ਨਿਸ਼ਾਨ ਵੀ ਲਗਾ ਲਾਂਗੇ। ਲਓ ਜੀ, ਇਹ ਨਿਸ਼ਾਨ ਆਪਾਂ ਹੁਣ ਸਕੇਲ ਨਾਲ ਸਿੱਧੇ ਕਰ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਆਹ ਦੇਖੋ, ਸਾਰੇ ਨਿਸ਼ਾਨ ਆਪਾਂ ਲਗਾ ਲਏ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਜਿਹੜੀ ਸਾਈਡ ਵਾਲੀ ਪਲੇਟਾਂ ਆਪਣੇ ਅੱਗੇ ਵਾਲੇ ਪੱਲੇ ਦੀਆਂ ਆਪਾਂ ਉਹ ਵੀ ਲਗਾ ਲਾਂਗੇ, ਠੀਕ ਹੈ ਜੀ। ਉਹ ਸਿਰਫ ਆਪਾਂ ਦੋ ਪਲੇਟਾਂ ਦੇ ਨਿਸ਼ਾਨ ਲਗਾਉਣੇ ਹੁੰਦੇ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਸਾਈਡ ਪਲੇਟ ਦਾ ਲਗਾ ਲਾਂਗੇ। ਲਓ ਜੀ, ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੱਟ ਲਗਾ ਲਾਂਗੇ, ਠੀਕ ਹੈ ਜੀ। ਇਹ ਕੱਟ ਦੇ ਹਿਸਾਬ ਨਾਲ ਜਿਹੜੀ ਆਪਣੀ ਆ ਨਿਸ਼ਾਨ ਲੱਗ ਜਾਣਗੇ ਫਿਰ ਸੌਖੇ, ਠੀਕ ਹੈ ਜੀ। ਜਿਹੜੇ ਆਪਾਂ ਦੂਸਰੇ ਪਾਸੇ ਲਗਾਉਣੇ ਹਜੇ, ਆ ਦੇਖੋ, ਠੀਕ ਹੈ ਜੀ। ਇਹ ਕੱਟ ਤੁਸੀਂ ਹਿਲਾਉਣੇ ਨਹੀਂ ਹੈਗੇ, ਜਿਵੇਂ ਤੁਸੀਂ ਫਿਟਿੰਗ ਕਰ ਰਹੇ ਹੋ ਬਿਲਕੁਲ, ਠੀਕ ਹੈ ਜੀ। ਇਹਨੂੰ ਆਪਾਂ ਕੱਟਾਂ ਨੂੰ ਆਪਾਂ ਕੱਟ ਨਾਲ ਕੱਟ ਮਿਲਾ ਕੇ ਫਿਰ ਫਿਟਿੰਗ ਦਾ ਨਿਸ਼ਾਨ ਲਗਾਉਣਾ ਆ, ਠੀਕ ਹੈ ਜੀ। ਆਪਣਾ ਜਿਹੜਾ ਅੱਧਾ ਇੰਚ ਆਪਾਂ ਪਿੱਛੇ ਪੱਲਾ ਵੱਧ ਰੱਖਿਆ ਹੈ, ਉਹ ਆਪਣਾ ਅੱਗੇ ਆਊਗਾ, ਠੀਕ ਹੈ ਜੀ, ਅੱਧਾ ਇੰਚ। ਜਿਵੇਂ ਜਿਵੇਂ ਆਪਾਂ ਕੱਟ ਲਗਾਏ ਨੇ, ਆਪਾਂ ਉਸੇ ਤਰ੍ਹਾਂ ਕੱਟਾਂ ਦੇ ਉੱਪਰ ਆਪਣੀ ਫਿਟਿੰਗ ਜਿਹੜੀ ਹੈ ਕਰਨੀ ਹੈ, ਠੀਕ ਹੈ ਜੀ। ਘੱਟ ਵੱਧ ਕਰਕੇ ਨਹੀਂ ਉਹ ਕਰਨੀ ਹੈਗੀ, ਤਾਂ ਕਿ ਜਿਹੜੀ ਆਪਣਾ ਜਿਹੜਾ ਫਰਕ ਪੈ ਜਾਂਦਾ ਹੈ, ਠੀਕ ਹੈ ਜੀ, ਪਲੇਟਾਂ ਦਾ ਆਪਾਂ ਉਹ ਬਰਾਬਰ ਕਰਦੇ ਹਾਂ, ਆਪਣਾ ਜਿਹੜਾ ਪੱਲਾ ਫਿਰ ਉੱਚਾ ਹੋ ਜਾਂਦਾ ਆ, ਠੀਕ ਹੈ ਜੀ। ਉਹਦੇ ਨਾਲ ਆਪਣੀ ਫਿਟਿੰਗ ਜਿਹੜੀ ਹੈ ਫਰਕ ਪੈ ਜਾਂਦਾ, ਫਿਰ ਜਿਹੜਾ ਆਪਣਾ ਅੱਗੇ ਵਾਲਾ ਪੱਲਾ ਹੈ ਨਾ, ਠੀਕ ਹੈ ਜੀ, ਉਹ ਆਪਣਾ ਉੱਪਰ ਚੜ੍ਹਦਾ ਹੈ। ਫਿਰ ਜਿਵੇਂ ਆਪਾਂ ਫਿਟਿੰਗ ਦੇ ਨਿਸ਼ਾਨ 'ਤੇ ਆਪਾਂ ਕੱਟ ਲਗਾ ਤੇ ਆਪਾਂ ਕੱਟ ਨਾਲ ਕੱਟ ਮਿਲਾ ਕੇ ਫਿਟਿੰਗ ਕਰਨੀ ਹੈ, ਠੀਕ ਹੈ ਜੀ। ਬਿਲਕੁਲ ਸਹੀ ਔਰ ਪਰਫੈਕਟ ਆਪਣੀ ਜਿਹੜੀ ਫਿਟਿੰਗ ਆਊਗੀ ਉਸ ਹਿਸਾਬ ਨਾਲ। ਲਓ ਜੀ, ਆਪਾਂ ਨਿਸ਼ਾਨ ਮਿਲਾ ਤੇ ਇਹ ਸਾਰੇ।
ਇਸ ਤਰ੍ਹਾਂ ਫਿਰ ਆਪਣੀ ਫਿਟਿੰਗ ਜਿਹੜੀ ਬਿਲਕੁਲ ਸਹੀ ਆਉਂਦੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਹੁਣ ਆਪਾਂ ਕੱਟਾਂਗੇ ਇਹਦਾ ਬੈਕ ਵਾਲਾ ਗਲਾ, ਠੀਕ ਹੈ ਜੀ। ਬੈਕ ਵਾਲੇ ਗਲੇ ਦੇ ਆਪਾਂ ਚੌੜਾਈ ਰੱਖਾਂਗੇ 3 ਇੰਚ, ਠੀਕ ਹੈ ਜੀ। ਠੀਕ ਹੈ ਜੀ। ਲੰਬਾਈ ਆਪਾਂ ਰੱਖਾਂਗੇ ਇਹਦੀ 8 ਇੰਚ, ਠੀਕ ਹੈ ਜੀ। ਇੱਥੋਂ ਆਪਾਂ 3 ਤੋਂ 3.25 ਇੰਚ ਰੱਖ ਲਾਂਗੇ ਨੀਚੇ ਤੋਂ, ਠੀਕ ਹੈ ਜੀ। ਹਾਂਜੀ, 8 ਇੰਚ ਆਪਾਂ ਲੰਬਾਈ ਰੱਖੀ ਹੈ ਗਲੇ ਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਗੁਲਾਈ ਪਾ ਲਾਂਗੇ 1 ਇੰਚ ਤੋਂ।
ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਫਿਰ ਗੁਲਾਈ ਪਾ ਦਾਂਗੇ, ਠੀਕ ਹੈ ਜੀ, 1 ਇੰਚ ਤੋਂ। ਲਓ ਜੀ, ਹੁਣ ਆਪਾਂ ਇਹਦੀ ਗਲੇ ਦੀ ਜਿਹੜੇ ਬੈਕ ਵਾਲੇ ਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਅੱਗੇ ਵਾਲਾ ਆਪਾਂ ਬੁਕਰਮ ਵਾਲਾ ਬਣਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਆਪਣੇ ਗਲੇ ਦੀ ਕਟਾਈ ਵੀ ਹੋ ਗਈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਬਾਜੂ ਕਟਿੰਗ ਕਰਾਂਗੇ, ਠੀਕ ਹੈ ਜੀ, ਬਾਂਹ ਦੀ ਕਟਾਈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਲੰਬਾਈ ਦੇਖਾਂਗੇ ਕਿੰਨੀ ਰੱਖਣੀ ਆ। ਬਾਂਹ ਜਿਹੜਾ ਮੇਰਾ ਕੱਪੜਾ ਸਾਈਡ 'ਤੇ ਬਚ ਗਿਆ ਸੀ, ਉਸ ਤੋਂ ਬਾਂਹ ਨਿਕਲ ਗਈ, ਠੀਕ ਹੈ ਜੀ। ਬਾਂਹ ਆਪਾਂ ਤਿਆਰ ਕਰਨੀ ਹੈ 6 ਇੰਚ, ਆਪਾਂ 2 ਇੰਚ ਵੱਧ ਰੱਖਾਂਗੇ ਇਹਨੂੰ 8 ਇੰਚ, ਠੀਕ ਹੈ ਜੀ। ਆਹ ਦੇਖੋ, ਜਿੰਨਾ ਕੱਪੜਾ ਆਪਣੇ ਕੋਲ ਚੌੜਾਈ 'ਚ ਸੀਗਾ ਸਾਰਾ ਆਪਾਂ ਲੈ ਲਿਆ ਉਹ, ਠੀਕ ਹੈ ਜੀ। ਪਹਿਲਾਂ ਆਪਾਂ ਡਬਲ ਕਰ ਲੈਣਾ, ਜਿਸ ਤਰ੍ਹਾਂ ਆਪਾਂ ਕਮੀਜ਼ ਨੂੰ ਆਪਾਂ ਫੋਲਡ ਕਰਿਆ, ਠੀਕ ਹੈ ਜੀ, ਫੋਰ ਫੋਲਡ ਕਰਿਆ, ਉਸੇ ਤਰ੍ਹਾਂ ਆਪਾਂ ਬਾਂਹ ਨੂੰ ਕਰ ਲੈਣਾ। ਲਓ ਜੀ, ਠੀਕ ਹੈ ਜੀ, ਇਹ ਆਪਣਾ ਫੋਰ ਫੋਲਡ ਕੱਪੜਾ ਹੋ ਗਿਆ।
ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ, ਬਾਂਹ ਦੀ ਲੰਬਾਈ ਵਾਲੀ ਸਾਈਡ ਜਿਹੜੀ ਹੁੰਦੀ ਹੈ, ਠੀਕ ਹੈ ਜੀ। ਲੰਬਾਈ ਬਾਂਹ ਦੀ ਜਿਹੜੀ ਖੁੱਲ੍ਹੀ ਰੱਖਣੀ ਹੈ, ਮੈਂ 8 ਇੰਚ ਰੱਖਣੀ ਹੈ, ਮੈਂ 1.5 ਇੰਚ ਵੱਧ ਲਵਾਂਗੀ, ਠੀਕ ਹੈ ਜੀ, 9.5 ਇੰਚ। ਉਸ ਤੋਂ ਬਾਅਦ ਆਪਾਂ ਕਾਟ ਦਾ ਨਿਸ਼ਾਨ ਲਗਾਵਾਂਗੇ, ਉਹ ਆਪਾਂ ਲਗਾਵਾਂਗੇ 3 ਇੰਚ ਤੋਂ, ਠੀਕ ਹੈ ਜੀ। ਹਾਂਜੀ, ਇੱਥੋਂ ਆਪਣਾ ਜਿਹੜਾ ਹੁਣ ਜਿਵੇਂ ਆਪਣੀ ਫਿਟਿੰਗ ਇਹ 23 ਇੰਚ ਆ, ਉਸੇ ਹਿਸਾਬ ਨਾਲ ਜਿਹੜਾ ਆਪਣਾ 10, 10.25 ਇੰਚ ਤੇ ਮੋਢਾ ਬਣੂਗਾ, ਠੀਕ ਹੈ ਜੀ। ਆ ਦੇਖੋ, 23 ਇੰਚ ਆਪਣੀ ਫਿਟਿੰਗ, ਆਪਾਂ ਉਹਦਾ ਹਾਫ ਕਰਕੇ ਦੇਖ ਲੈਣਾ ਹੈ, ਠੀਕ ਹੈ ਜੀ। ਕਈ ਵਾਰੀ ਨਹੀਂ ਪਤਾ ਹੁੰਦਾ ਵੀ ਆਪਾਂ ਕਿੰਨਾ ਜਿਹੜਾ ਆਪਾਂ ਨਿਸ਼ਾਨ ਲਗਾ ਕੇ ਮੋਢਾ ਆਪਾਂ ਕਟਿੰਗ ਕਰੀਏ, ਠੀਕ ਹੈ ਜੀ। ਇਹ ਆਪਣਾ 11.5 ਹੋ ਗਿਆ, ਆਪਾਂ 1 ਇੰਚ ਘਟਾ ਲੈਣਾ ਇਹ 'ਚੋਂ, ਠੀਕ ਹੈ ਜੀ। 10.5 ਇੰਚ ਤੇ ਆਪਣਾ ਜਿਹੜਾ ਇਹ ਮੋਢਾ ਬਣੂਗਾ। ਆਪਾਂ ਮਤਲਬ 10.5 ਆਪਣੇ ਕੋਲੇ ਤਿਆਰ ਆ ਬਿਲਕੁਲ। ਆਪਾਂ ਜਿਹੜਾ ਸਾਈਡ ਤੋਂ ਕੱਪੜਾ ਲਗਾ ਕੇ ਆਪਾਂ ਇਹਨੂੰ ਜਿਹੜਾ ਆ, ਠੀਕ ਹੈ ਜੀ, ਰੱਖਾਂ, ਥੋੜ੍ਹੀ ਜਿਹੀ ਆਪਾਂ ਕਟਿੰਗ ਕਰ ਲਾਂਗੇ ਇਹਦੀ, ਸਾਈਡ ਤੋਂ ਕੱਪੜਾ ਲਗਾ ਲਾਂਗੇ, ਠੀਕ ਹੈ ਜੀ, ਤਾਂ ਜੋ ਇਹਨੂੰ ਸਪੋਰਟ ਮਿਲ ਜੂਗੀ, ਠੀਕ ਹੈ ਜੀ। ਇੱਥੋਂ ਆਪਾਂ ਰੱਖਿਆ 2, 2, 2.25, 2.5 ਰੱਖ ਲਓ ਤੁਸੀਂ ਉੱਪਰ ਤੋਂ ਜਿਹੜੀ ਆਪਾਂ ਕਾਟ ਪਾਉਣੀ। ਇਹਨੂੰ ਛੱਡ ਕੇ ਫਿਰ ਆਪਾਂ ਨੇ ਜਿਹੜਾ ਆਪਾਂ ਨਿਸ਼ਾਨ ਲਗਾਇਆ 3 ਇੰਚ ਦਾ, ਆਪਾਂ ਉਹਨੂੰ ਮਿਲਾ ਦੇਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਉੱਪਰ ਤੋਂ ਇਹਦੀ ਗੁਲਾਈ ਪਾ ਦੇਣੀ ਹੈ, ਠੀਕ ਹੈ ਜੀ। ਆ ਦੇਖੋ, ਆਪਣਾ ਇਹ ਜਿਹੜਾ ਆਪਾਂ ਮਾਰਜਨ ਰੱਖ ਕੇ ਆਪਾਂ ਨਿਸ਼ਾਨ ਲਗਾਇਆ ਸੀ, ਉਹਨੂੰ ਮਿਲਾ ਦਾਂਗੇ, ਠੀਕ ਹੈ ਜੀ। ਇੱਥੇ ਆਪਾਂ ਐਕਸਟਰਾ ਕੱਪੜਾ ਲਗਾ ਲਾਂਗੇ ਥੋੜ੍ਹਾ ਜਿਹਾ ਸਾਈਡ ਤੇ, ਠੀਕ ਹੈ ਜੀ। ਬਾਕੀ ਇਹ ਤਿਆਰ ਆ ਬਿਲਕੁਲ, ਪਰ ਇਹਨੂੰ ਸਪੋਰਟ ਦੇ ਲਈ ਜਿਹੜੀ ਆਪਣੀ ਛਿੱਜੂਗੀ ਨਹੀਂ ਬਾਂਹ, ਠੀਕ ਹੈ ਜੀ, ਆਪਾਂ ਥੋੜ੍ਹਾ ਕੱਪੜਾ ਐਕਸਟਰਾ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਗੁਲਾਈ ਦੇ ਵਿੱਚ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਆਪਾਂ ਹਲਕਾ ਹਲਕਾ ਲਗਾ ਦਾਂਗੇ ਇਹਨੂੰ ਸਾਈਡ ਤੋਂ, ਤਾਂ ਜੋ ਜਿਹੜੀ ਆਪਣੇ ਮੋਢੇ ਦੀ ਕਾਟ ਦੀ ਸ਼ੇਪ ਪੈ ਜਾਵੇ, ਠੀਕ ਹੈ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਅੱਗੇ ਵਾਲੀ ਜਿਹੜੀ ਕਾਟ ਆਪਾਂ ਅੱਧੇ ਇੰਚ ਦੀ ਉਹ ਪਾ ਲਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਠੀਕ ਹੈ ਜੀ। ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਆ ਦੇਖੋ, ਇੱਥੋਂ ਆਪਾਂ ਅੱਧੇ ਇੰਚ ਦੀ ਜਿਹੜੀ ਆਪਣੀ ਫਰੰਟ ਵਾਲੀ ਕਾਟ ਆ, ਆਪਾਂ ਉਹ ਪਾ ਦਾਂਗੇ, ਠੀਕ ਹੈ ਜੀ। ਦੋ ਪੱਲੇ ਚੱਕ ਕੇ ਆਪਾਂ ਉਹ ਵਾਲੀ ਕਾਟ ਪਾ ਦਾਂਗੇ, ਠੀਕ ਹੈ ਜੀ, ਫਰੰਟ ਵਾਲੀ। ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਜਿਹੜਾ ਕਮੀਜ਼ ਬਿਲਕੁਲ ਸਹੀ ਬਣੂਗੀ ਔਰ ਪਰਫੈਕਟ ਫਿਟਿੰਗ ਆਊਗੀ, ਠੀਕ ਹੈ ਜੀ। ਇੱਥੋਂ ਆਪਾਂ 1.5 ਇੰਚ ਜਿਹੜਾ ਆਪਣਾ ਫੋਲਡਿੰਗ ਦਾ ਆਪਾਂ ਨਿਸ਼ਾਨ ਲਗਾ ਲਿਆ, ਆਪਾਂ ਉਹ ਕੱਟ ਲਗਾ ਲੈਣਾ, ਠੀਕ ਹੈ ਜੀ। ਲਓ ਜੀ, ਕਟਿੰਗ ਆਪਣੀ ਹੋ ਗਈ। ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਧੰਨਵਾਦ ਜੀ।